ਪ੍ਰੀਤ ਦੀਦੀ ਨਾਲ ਨਾ ਗੱਲ ਕਰਕੇ ਪੁੱਛਾਂ ਗੌਰਵ ਵੱਲੋਂ, ਇਹਨੇ ਕਿਹੜੀ ਦਵਿੰਦਰ ਨਾਲ ਗੱਲ ਕਰਦੀ, ਉਹਨੂੰ ਪੁੱਛਦੀ ਆ ਭਲਾ ਵੀ ਆਹ ਗੱਲ ਦਾ ਮੈਨੂੰ ਪਤਾ ਲੱਗਾ ਵਾ। ਧੋਲੇ ਦੀਦੀ ਨੇ ਕੱਪੜੇ?
ਹਾਂ ਧੋ ਲਏ।
ਮੈਂ ਵੀ ਹੁਣੇ ਅਜੇ ਧੋ ਕੇ ਹਟੀ ਸੀ।
ਕੱਪੜੇ ਤੇ ਮਨਜੀਤ ਜਿੰਨੇ ਮਰਜ਼ੀ ਧੋ ਲੋ, ਜਦੋਂ ਨੂੰ ਦਿਨ ਚੜ੍ਹਦਾ ਨਾ ਫੇਰ ਨਿਕਲ ਹੀ ਆਉਂਦੇ ਆ ਕਿਤੇ ਨਾ ਕਿਤੇ।
ਏਦਾਂ ਹੀ ਏਦਾਂ ਹੀ ਆ।
ਕਈ ਵਾਰੀ ਮੈਂ ਇੰਨੇ ਖਤਮ ਕਰੂੰਗੀ ਵੀ ਅੱਜ ਕੋਈ ਕੱਪੜਾ ਧੋਣ ਵਾਲਾ ਨਹੀਂ ਰਹਿਣ ਦੇਣਾ, ਤੇ ਫੇਰ ਓਨੇ ਹੀ ਹੋ ਜਾਂਦੇ।
ਉਹਨੇ ਫੇਰ ਹੋ ਜਾਂਦੇ। ਏਦਾਂ ਹੀ ਹੁੰਦੀ।
ਤੂੰ ਸੁਣਾ, ਚੱਲ ਗਏ ਭਾਜੀ ਕੰਮ ਤੇ?
ਹਾਂਜੀ ਚਲ ਗਏ ਚਲ ਗਏ।
ਚਲੋ ਵਧੀਆ।
ਹਾਂ, ਮੈਂ ਵੀ ਤੁਹਾਡੇ ਵੱਲ ਵੇਖ ਕੇ ਨਿਕਲੀ ਬਾਹਰ ਨੂੰ, ਮੈਂ ਕਿਹਾ ਵੀ ਮੈਂ ਇੱਕ ਤੁਹਾਨੂੰ ਗੱਲ ਪੁੱਛਾਂ ਤੇ ਤੁਸੀਂ ਕਿਹੜੀ ਦਵਿੰਦਰ ਨਾਲ ਚੱਲ ਕਰਨੀ ਆ।
ਹਾਂ ਪੁੱਛ, ਕੀ ਗੱਲ ਆ?
ਵੀ ਮੈਂ ਸੁਣਿਆ ਕਿਸੇ ਦੇ ਕੋਲੋਂ ਵੀ ਗੌਰਵ ਨੇ ਬਾਹਰੋਂ ਆ ਜਾਣਾ।
ਕਿਹਦੇ ਕੋਲ ਸੁਣਿਆ ਤੁਸੀਂ?
ਜਿਹੜਾ ਗੌਰਵ ਦਾ ਉਧਰ ਦੋਸਤ ਵਾ, ਉਹਦੀ ਮਾਂ ਡਈ ਸੀ ਮੈਨੂੰ ਦੱਸਣ ਗੁਰਦੁਆਰੇ ਟੱਕਰੀ ਤੇ ਏਦਾਂ ਆਖਣ ਡਈ ਸੀ ਗੌਰਵ ਨੇ ਆ ਜਾਣਾ ਬਾਹਰੋਂ।
ਨਹੀਂ ਮਨਜੀਤ, ਬਾਹਰੋਂ ਤੇ ਨਹੀਂ ਆਉਣਾ, ਬਾਹਰ ਭੇਜਣਾ ਕਿਹੜਾ ਸੌਖਾ ਵਾ ਵੀ ਜਿਹੜਾ ਛੇਤੀ ਨਾਲ ਬੁਲਾ ਲਈਏ।
ਹੂੰ।
ਬਸ ਉਹ ਕੰਮ ਕੁੰਮ ਥੋੜ੍ਹਾ ਜਿਹਾ ਘੱਟ ਮਿਲਿਆ ਵਾ, ਤੇ ਤੈਨੂੰ ਤੇ ਪਤਾ ਹੀ ਉਹਨੇ ਇੱਥੇ ਕਦੀ ਕੀਤਾ ਨਹੀਂ, ਉਹ ਚੀਜ਼ਾਂ ਵੱਲ ਵੇਖ ਕੇ ਨਾ ਥੋੜ੍ਹਾ ਜਿਹਾ ਘਬਰਾ ਗਿਆ ਵਾ, ਹੋਰ ਕੋਈ ਚੱਕਰ ਨਹੀਂ ਆ।
ਠੀਕ ਆ।
ਬਾਕੀ ਦਵਿੰਦਰ ਨਾਲ ਵੀ ਤੂੰ ਕਰ ਸਕਦੀ ਆ ਗੱਲ, ਕਹਿਣਾ ਜੇ ਪਤਾ ਲੱਗਾ ਸੀ ਤੇ ਮੈਨੂੰ ਪੁੱਛਿਆ ਤੱਕ ਨਹੀਂ, ਮੇਰਾ ਪੁੱਤ ਵਾ।
ਅੱਛਾ ਅੱਛਾ। ਆਹੋ ਇਹ ਤੇ ਗੱਲ ਹੈਗੀ ਆ।
ਬਾਕੀ ਹੁਣ ਨਾ ਉਹ ਬਥੇਰੀ ਬਦਲ ਗਈ ਆ, ਗੁੱਸਾ ਨਹੀਂ ਕਰਨਾ। ਤੇ ਧੀਆਂ ਪੁੱਤਾਂ ਦੇ ਦੁੱਖ ਜਿਹੜੇ ਬੰਦੇ ਦਾ ਲੱਕ ਤੋੜ ਦਿੰਦੇ ਆ।
ਤੋੜ ਦਿੰਦੇ ਤੇ ਹੈ ਹੀ ਆ।
ਦਵਿੰਦਰ ਤੇ ਪਹਿਲਾਂ ਵਾਲੀ ਰਹਿ ਹੀ ਨਹੀਂ ਗਈ।
ਹੂੰ।
ਸੱਚ ਪੁੱਛੇ ਨਾ, ਜਦੋਂ ਮਨ ਖਰਾਬ ਕਰਦੀ ਆ ਬੜਾ ਹੀ ਤਰਸ ਜਿਹਾ ਆਉਂਦਾ ਵਾ।
ਹੁੰਦਾ ਵਾ ਕਿ।
ਉਹਨਾਂ ਨੂੰ ਬਥੇਰਾ ਕਿਹਾ ਸੀ ਵੀ ਚੱਲ ਰਹਿਣ ਦੋ, ਇੱਕ ਬੱਚਾ ਵਾ ਇੱਥੇ ਵਿੱਚ ਰਹੂਗਾ ਤਾਂ ਪਰਿਵਾਰ 'ਚ ਰਹੂਗਾ।
ਵਧੀਆ ਹੀ।
ਜੇ ਕੰਮ ਬਾਹਰ ਦੇ ਸੈੱਟ ਬਹਿ ਜਾਣ ਤਾਂ ਠੀਕ ਆ, ਨਾ ਬਹਿਣ ਤੇ ਮਾਂ ਪਿਓ ਦੇ ਪਿੱਛੇ ਉਹ ਗੱਲ ਤੜਫਦਾ ਹੀ ਰਹਿੰਦਾ, ਖਾਂਦਿਆਂ ਪੀਂਦਿਆਂ ਵੀ ਚੈਨ ਨਹੀਂ ਆਉਂਦਾ।
ਰਹਿੰਦਾ ਰਹਿੰਦਾ ਏਦਾਂ ਹੀ ਆ ਕਿ। ਨਹੀਂ ਆਉਂਦਾ ਕਿ।
ਆਹ ਸੋਨੀਆ ਚਲ ਗਈ ਆ, ਸੋਨੀਆ ਸਵਾਸਤੇ ਚੱਲ ਜਾਂਦੀ ਆ।
ਸੋਨੀਆ ਗਈ ਆ? ਅੱਛਾ ਅੱਛਾ ਠੀਕ ਆ, ਤੇ ਕਿੱਥੇ ਦਵਿੰਦਰ ਅੰਦਰ ਹੀ ਆ?
ਆਹੋ ਅੰਦਰ ਹੀ ਆ, ਪੁੱਛ ਲੈ ਕੋਈ ਨੀ ਪਤਾ।
ਠੀਕ, ਚੱਲ ਕੋਈ ਨੀ ਪੁੱਛਦੀ ਆ।
ਜੇ ਨਾ ਪਤਾ ਲੱਗਦਾ ਤਾਂ ਗੱਲ ਹੋਰ ਹੀ, ਜੇ ਲੱਗ ਹੀ ਗਿਆ ਵਾ ਤੇ ਕਹਿਣਾ ਵਾ ਵੀ ਜੇ ਪਤਾ ਲੱਗ ਹੀ ਗਿਆ ਸੀ ਤੇ ਮੈਨੂੰ ਮੂੰਹ ਨਾਲ ਪੁੱਛਿਆ ਤੱਕ ਨਹੀਂ ਆ।
ਹੋਰ ਹੀ। ਪੁੱਛਿਆ ਨੀ ਆ।
ਬਾਕੀ ਗੁੱਸੇ ਵਾਲੀ ਨਹੀਂ ਕੋਈ ਗੱਲ ਹੈਗੀ।
ਹਾਏ ਮਾਂ ਇਹ ਤੇ ਲੈ, ਮੈਂ ਕਿਹਾ ਉਹਨੇ ਮੁੜ ਕੇ ਆਖਣਾ ਵਾ ਲੈ ਵਧਾਈ ਦੇਣ ਤੋਂ ਤੇ ਆਂਦੀ ਸੀ ਮੈਨੂੰ ਦੱਸਿਆ ਨੀ ਉਹ।
ਅੱਛਾ
ਜੇ ਆ ਤੇ ਹੁਣ ਮੈਂ ਪੁੱਛ ਲੈਣੀ ਕੋਈ ਨੀ।
ਚਲ ਆ ਜਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਸਿਹਤ ਠੀਕ ਜੇ? ਚਲੋ। ਦਵਿੰਦਰ ਦੀਦੀ।
ਹਾਂਜੀ ਆਜੋ ਲੰਘ ਆਓ।
ਸਤਿ ਸ਼੍ਰੀ ਅਕਾਲ ਦੀ।
ਸਤਿ ਸ੍ਰੀ ਅਕਾਲ, ਹੋਰ ਕੀ ਹਾਲ ਆ?
ਹਾਂਜੀ ਠੀਕ ਠਾਕ, ਤੁਸੀਂ ਦੱਸੋ, ਲਾਈ ਜਾਂਦੇ ਪੋਚੇ?
ਹਾਂਜੀ ਆਜੋ ਬਹਿ ਜਾਓ।
ਬੈਠੇ ਲਾ ਲਓ ਚੱਲ ਪੋਚਾ।
ਕੋਈ ਨੀ ਬਾਅਦ ਚ ਲਾ ਲੂੰਗੀ, ਬੈਠੋ ਤੁਸੀਂ। ਹੋਰ ਕੀ ਕਰਦੇ ਆਏ?
ਕੁਛ ਨੀ, ਮੈਂ ਵੀ ਕੰਮ ਧੰਦੇ ਕਰਕੇ ਹਟੀ ਸੀ, ਕੱਪੜੇ ਧੋ ਕੇ ਹਟੀ ਸੀ।
ਬਸ ਅਹ,
ਹੋਰ ਸੁਣਾਓ ਗੋਰੇ ਦੀ ਸੁਣਾਓ, ਠੀਕ ਆ?
ਗੌਰਾ ਵੀ ਬਸ ਏਦਾਂ ਹੀ ਆ, ਪਤਾ ਹੀ ਹੋਣਾ ਤੈਨੂੰ ਲਾਗੇ।
ਆਹੋ, ਮੈਨੂੰ ਵੀ ਲੱਗਾ ਸੀ ਕਿਸੇ ਦੇ ਕੋਲੋਂ ਪਤਾ ਵੀ ਗੌਰਵ ਨੇ ਆ ਜਾਣਾ ਵਾ। ਉਹੀ ਜਿਹੜਾ ਉਧਰੋਂ ਵਿਸ਼ਾਲ ਮੁੰਡਾ ਉਹਦੇ ਲਾਗੇ ਆ।
ਆਹੋ।
ਤੇ ਉਹਦੀ ਉਹਨੇ ਕਿਤੇ ਆਪਣੀ ਮਾਂ ਕੋਲ ਗੱਲ ਕੀਤੀ ਹੋਣੀ ਆ, ਉਹਦੀ ਮਾਂ ਮੈਨੂੰ ਦੱਸਣ ਡਈ ਸੀ ਵੀ ਗੌਰਵ ਨੇ ਆ ਜਾਣਾ ਵਾ, ਦੱਸਣ ਡਿਆ ਵਾ ਏਦਾਂ। ਆਖਣ ਡੇ ਸੀ ਵੀ ਕੰਮ ਕੁੰਮ ਨੀ ਮਿਲਿਆ, ਤੇ ਚੱਲ ਮਿਲ ਹੀ ਜਾਣਾ ਸੀ ਕੰਮ, ਹੌਸਲਾ ਕਰਕੇ ਬੈਠਾ ਰਹਿੰਦਾ। ਚੱਲ ਉਹ ਗੱਲ ਇੱਥੇ ਆਣ ਕੇ ਇਹਨੇ ਕੀ ਸਵਾਰਨਾ, ਇੰਨੀ ਕਿਤੇ ਰਕਮ ਲਾ ਕੇ ਘੱਲਿਆ ਵਾ ਕਿਤੇ।
ਮਨਜੀਤ ਨਿਆਣਾ ਸਿਆਣਾ ਵਾ, ਇਹਨੂੰ ਇੰਨਾ ਗੱਲਾਂ ਦਾ ਨਹੀਂ ਪਤਾ ਵੀ ਪੰਜ ਰੁਪਈਆਂ ਦੀ ਲਾ ਕੇ ਗਏ ਆ। ਕੰਮ ਹੌਲੀ ਹੌਲੀ ਬਣਦੇ ਬਾਹਰ, ਤੈਨੂੰ ਵੀ ਪਤਾ ਹੀ ਆ।
ਹੌਲੀ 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 ਕੇ
ਹੈਂ, ਇਹ ਉੱਥੇ ਕਾਹਲਾ ਪੈ ਗਿਆ ਵਾ। ਅਜੇ ਤੇ ਮੈਂ ਆਨੀ ਮੇਰਾ ਪਰਿਵਾਰ ਚੰਗਾ ਵਾ, ਹੈਂ, ਜਿਹੜਾ ਮੇਰੇ ਨਾਲ ਤੁਰ ਪਿਆ ਵਾ। ਜੇ ਕਿਤੇ ਇਹੋ ਮੌਕਾ ਕਿਤੇ ਉਹਨਾਂ ਤੇ ਆਇਆ ਹੁੰਦਾ ਨਾ, ਤੇ ਮੇਰੇ ਵਰਗੀ ਨੇ ਅੱਡ ਹੋ ਜਾਣਾ ਸੀ ਪਰੇ ਵੀ ਚੱਲ ਖਸਮਾਂ ਨੂੰ ਖਾਣ, ਮੇਰਾ ਮੁੰਡਾ ਵਾ, ਇਹਨਾਂ ਦੀ ਕੁੜੀ ਹੈ, ਜੋ ਮਰਜ਼ੀ ਕਰਦੇ ਰਹਿਣ।
ਸਹੀ। ਉਹੀ ਨਾ ਆਂਦੇ ਵੀ।
ਹੈਂ, ਆਂਦੇ ਹੁੰਦੇ ਆ ਭੈਣ ਭਰਾ ਚਲੋ ਹੱਥ ਆਧਾਰ ਦਾ ਪਿਆ ਧੇਲਾ ਲੈਣਾ ਤੇ ਉਹਨਾਂ ਨੂੰ ਹੋਣਾ ਵੀ ਸਾਡਾ ਦੇਣਾ।
ਹੂੰ ਦੇਣਾ।
ਪਰਿਵਾਰ ਆਪਣਾ ਹੀ ਕੰਮ ਆਇਆ ਮੇਰੇ ਸਰਾਣੇ ਦੀ ਬਾਂਹ ਵਾ, ਜਦੋਂ ਮਰਜ਼ੀ ਆਵਾਜ਼ ਮਾਰ ਲਓ।
ਆਪ
ਆ ਜਰਾ ਕੁ ਮੇਰੇ ਤੇ ਦੁੱਖ ਸੁੱਖ ਆਇਆ ਨਾ ਤੇ ਮੇਰਾ ਸਾਰਾ ਟੱਬਰ ਮੇਰੇ ਤੇ ਢੇਰੀ ਹੋ ਗਿਆ ਵਾ। ਹੈਂ, ਚਲੋ ਰਿਸ਼ਤੇਦਾਰ ਫੁੱਲਾਂ ਦੀ ਵਾਸ਼ਨਾ ਵਾ, ਕਦੋਂ ਕਦਾਈ ਗੇੜਾ ਮਾਰਨਾ ਵਾ।
ਮਾਰਨਾ।
ਜਿਹੜਾ ਦੁੱਖ ਸੁੱਖ ਆਪਣੇ ਨੇ ਵੇਖ ਲੈਣਾ ਨਾ, ਉਹ ਸੱਤ ਬਗਾਨੇ ਨੂੰ ਨਹੀਂ ਪੀੜ ਹੋਣੀ ਉਹਦੀ।
ਮਾ
ਹੈਂ, ਆ ਧੀ ਧਿਆਣੀ ਨੂੰ ਮੈਂ ਮਾੜਾ ਚੰਗਾ ਕਹਿੰਦੀ ਰਹੀ, ਹੈਂ, ਤੇ ਕਿਤੇ ਉਹ ਕਿਤੇ ਜੀ ਜੀ ਕਰਦੀ ਫਿਰਦੀ, ਚਾਚੀ ਤੂੰ ਟੈਨਸ਼ਨ ਨਾ ਲੈ, ਕੋਈ ਨਹੀਂ ਵੀਰ ਨੂੰ ਕੰਮ ਮਿਲ ਜੂ।
ਹੂੰ
ਦਲੇਰੀਆਂ ਦੇਣ ਡਿਆ ਵਾ ਤਾਇਆ ਉਹਦਾ ਵੀ ਪੁੱਤ ਆਉਣਾ ਨਹੀਂ ਆ।
ਦੇਣ ਆਹੋ ਕੇ ਵੇਖ ਦਵਿੰਦਰ ਦੀਦੀ, ਕੁੜੀ ਦਾ ਸੁਭਾਅ ਇੰਨਾ ਜ਼ਿਆਦਾ ਚੰਗਾ ਨਾ, ਕਿਤੇ ਨਿੱਘੇ ਸੁਭਾਅ ਦੀ ਕੁੜੀ ਆ, ਉਹ ਕੁੜੀਆਂ ਵਰਗੀ ਕੁੜੀ ਨਹੀਂ ਹੈਗੀ।
ਵੇਖ ਮਨਜੀਤ, ਉਹਨੇ ਤੇ ਨਾ ਜਿਹੜੀ ਪਿਛਲੇ ਮਹੀਨੇ ਦੀ ਸਾਰੀ ਪੇਮੈਂਟ ਸੀ ਨਾ, ਵੇਖ ਲਾ ਦੇਤੀ ਘਰ ਤੇ ਅਸੀਂ ਗੌਰਵ ਨੂੰ ਪਾਤੀ।
ਹੂੰ ਪਾਤੀ।
ਪਤਾ ਗਹਿਣਾ ਸੀ ਉਹਨਾਂ ਸਾਰਾ ਮੇਰੇ ਹੱਥ ਤੇ ਰੱਖਤਾ ਵੀ ਜਾ ਦੇ, ਮੁੰਡਾ ਨਾ ਉੱਥੇ ਔਖਾ ਹੋਵੇ। ਤੇ ਤਾਈ ਉਹਦੀ ਵੱਖਰਾ ਕਲਪਦੀ ਫਿਰਦੀ, ਕਿਤੇ ਮੈਨੂੰ ਕੰਮ ਨਹੀਂ ਆਂਦੀ, ਵਿਚਾਰੀ ਆਪ ਲਈ ਫਿਰਦੀ।
ਔਖਾ ਹੋਵੇ। ਹੂੰ
ਤੇ ਮੈਂ ਵੇਖ ਕਿੱਡੀ ਵਧੀਕੀਆਂ ਕਰਦੀ ਰਹੀ ਇਹਨਾਂ ਨਾਲ। ਹੁਣ ਭਾਜੀ ਵਿਚਾਰਾ ਗਿਆ ਵਾ ਸਾਬੀ ਵੱਲ, ਉਹ ਕਹਿੰਦਾ ਸੀ ਵੀ ਉਹਦਾ ਭਣੇਵਾਂ ਵਾ ਉੱਥੇ, ਤੇ ਆਪੇ ਕਿਤੇ ਆਂਦੇ ਹੁੰਦੇ ਆ ਪੱਕਾ ਵਾ ਉੱਥੇ, ਕਿਤੇ ਬਾਂਹ ਖਿੱਚ ਲੂ ਇਹਦੀ, ਕਿਤੇ ਕੰਮ ਤੇ ਲਵਾ ਦੂਗਾ ਤੇ ਮੇਰਾ ਪੁੱਤ ਟਿਕਿਆ ਰਹੂਗਾ।
ਕਰਦੀ ਰਹੀ ਕੇ। ਅੱਛਾ। ਹੂੰ ਅੱਛਾ ਅੱਛਾ ਖਿੱਚ ਲੂਗਾ। ਚੱਲ ਅੱਛਾ।
ਮੈਂ ਤੇ ਇਹ ਗੱਲ ਕਹਿਣ ਡਈ ਆ ਵੀ ਚੱਲ ਕੋਈ ਗੱਲ ਨਹੀਂ, ਦੇਣ ਲੈਣ ਲਾ ਜੇ।
ਲੱਥ ਜੇ।
ਮਨਜੀਤ ਦੇਣ ਲੈਣ ਲੱਥ ਗਿਆ ਨਾ ਤੇ ਮੈਂ ਆਪਣਾ ਮੁੰਡਾ ਸੱਦ ਲੈਣਾ ਇੱਥੇ, ਆਪਣੇ ਤਾਏ ਨਾਲ ਤੇ ਪਿਓ ਨਾਲ ਵਾਹੀ ਕਰੂਗਾ।
ਹਾਏ
ਹੈਗੇ ਚਾਰ ਕਿੱਲੇ ਆਪਣੇ, ਦੋ ਦੋ ਕਿੱਲੇ ਆ, ਚਲੋ ਹਨਾ ਚਾਰ ਕਿੱਲੇ ਸਾਂਭਣ ਤੇ ਕਮਾਈਆਂ ਕਰਨ।
ਤਾਂ ਉਹ ਤੇ ਹੈ ਹੀ ਆ।
ਹਾਂ, ਮੈਂ ਨੀ।
ਨਹੀਂ ਨਹੀਂ, ਚਲੋ ਵੇਖ ਲਓ ਜਿੱਦਾਂ ਤੁਹਾਨੂੰ ਸੈੱਟ ਲੱਗਦਾ ਨਾ, ਓਦਾਂ ਤੁਸੀਂ ਕਰੋ ਦੀਦੀ। ਤੇ ਬਾਕੀ ਚਲੋ ਪਰਿਵਾਰ ਆਪਣਾ ਹੀ ਖੜਦਾ ਵਾ ਨਾਲ, ਜਿੰਨਾ ਮਰਜ਼ੀ ਵੀ ਆਪਾਂ ਕਹਿ ਦੇਣਗੇ ਕੋਈ ਭੈਣ ਭਰਾ, ਕੋਈ ਗਲੀ ਗੁਆਂਢ ਜਾਂ ਜਿੱਦਾਂ ਮਤਲਬ ਨਾ, ਆਪਣਾ ਹੀ ਪਰਿਵਾਰ ਆਪਣੇ ਕੰਮ ਆਉਂਦਾ ਵਾ।
ਹਾਂ, ਬੜਾ ਸਾ ਕੋਈ ਨੀ ਆਉਂਦਾ ਵਾ, ਬਗਾਨਾ ਨਹੀਂ ਆਉਂਦਾ।
ਨਾ ਆਪਣ ਦਿੱਤਾ ਉਹੀ ਨਾ।
ਤੇ ਮੇਰਾ ਸਾਥ ਦਿੱਤਾ ਵੀ ਬੜਾ ਇਹਨਾਂ ਨੇ। ਵੇਖ ਮੈਂ ਮਾੜੀ ਜੀ ਬਿਮਾਰ ਹੋ ਗਈ ਤੇ ਕਿਤੇ ਸਾਰਾ ਟੱਬਰ ਕਿਤੇ ਮੇਰੇ ਆਲੇ ਦੁਆਲੇ ਕਿਤੇ ਪਾਣੀ ਬਣਾ ਬਣਾ ਦੇ ਆ, ਉਹ ਕਰ ਓੜ ਪੋੜ ਸੌ ਕਰਦਾ।
ਹੂੰ ਦੁਆਲੇ ਆ ਤਾਂ ਫੇਰ ਹੁਣ ਮੇਰੇ ਵਰਗੀ ਨਹੀਂ ਆ ਗਈ ਤੇਰੇ ਲਾਗੇ ਕਿਤੇ ਉਧਰੋਂ ਵੀ ਪੁੱਛ ਆਵਾਂ, ਨਹੀਂ ਚਾਹ ਕੀ ਪੀਣੀ ਆ, ਚੱਲ ਮੈਂ ਜਾਵਾਂ, ਮੈਨੂੰ ਵੀ ਪਤਾ ਲੱਗਾ, ਮੈਂ ਚੱਲ ਮੈਂ ਪੁੱਛ ਕੇ ਆਉਣੀ ਆ।
ਹਾਂ ਚਾਹ। ਅੱਛਾ।
ਏਦਾਂ ਹੀ ਆ ਭੈਣਾ, ਆਪਣਾ ਪਰਿਵਾਰ ਹੀ ਹੁੰਦਾ ਵਾ। ਕਿੱਦਾਂ ਮੈਂ ਪਿੱਛੇ ਜਿਹੇ ਕਿੰਨੀ ਬਿਮਾਰ ਹੋ ਗਈ ਤੇ ਮੈਂ ਭਾਜੀ ਤੇਰੇ ਨੇ ਕੀਤਾ ਇਹਨਾਂ ਨੂੰ ਫੋਨ, ਜਠਾਣੀ ਮੇਰੀ ਉਹਨਾਂ ਨੂੰ ਭਾਵੇਂ ਵੀਹ ਵਾਰੀ ਉਹ ਸ਼ਹਿਰ ਰਹਿੰਦੇ ਆ, ਉਸੇ ਵੇਲੇ ਚੱਲ ਆਏ, ਮੈਨੂੰ ਲੈ ਕੇ ਗਏ।
ਹੂੰ। ਆਹੋ ਚਲੋ।
ਫਿਰ ਵੀ ਦਵਾਈ ਦਵਾ ਦਵਾ ਕੇ ਤੇ ਮੈਨੂੰ ਹਫ਼ਤਾ ਉਹਨਾਂ ਆਪਣੇ ਕੋਲ ਰੱਖਿਆ, ਉੱਥੇ ਤੈਨੂੰ ਕਿੰਨੇ ਵੇਖਣਾ ਘਰ, ਤੂੰ ਇੱਥੇ ਰਹਿ, ਠੀਕ ਹੋਏਂਗੀ ਤੇ ਫੇਰ ਜਾਵੀਂ।
ਇੱਥੋਂ ਪਤਾ ਲੱਗਦਾ ਈ ਵੀ ਆਪਣੇ ਆਪਣੇ ਹੀ ਆ।
ਆਹੋ।
ਆ ਮੇਰੀ ਸੁਣ ਲਾ ਮੇਰੇ ਪੇਕਿਆਂ ਦੀ, ਮਾੜੀ ਜੀ ਮੁਸੀਬਤ ਕੀ ਆ ਗਈ, ਲੋੜ ਕੀ ਪੈ ਗਈ ਮੇਰੇ ਪੁੱਤ ਨੂੰ, ਤੇ ਮੈਂ ਇੱਥੋਂ ਮੇਰੀ ਮਾਂ ਨੇ ਬੜਾ ਹੱਲਾਸ਼ੇਰੀ ਦਿੱਤੀ ਵੀ ਤੂੰ ਮੇਰੇ ਨਾਲ ਹੀ ਚੱਲ, ਪਾ ਕੱਪੜੇ ਚੱਲ ਮੇਰੇ ਨਾਲ ਹੀ।
ਹੂੰ। ਹੂੰ। ਅੱਛਾ। ਹੂੰ।
ਮੈਂ ਕੁੜੇ ਬੜਾ ਇਹਨਾਂ ਨੂੰ ਕਹਿ ਗਈ ਵੀ ਮੈਂ ਪੈਸੇ, ਮਾਂ ਮੇਰੀ ਇੱਥੇ ਵੀ ਫੱਬ ਫੱਬ ਕਹਿ ਗਈ, ਤੈਨੂੰ ਪਤਾ ਇਹਦੇ ਸੁਭਾਅ ਦਾ।
ਆਹੋ।
ਤੇ ਕੁੜੇ ਜਦ ਮੈਂ ਉੱਥੇ ਗਈ ਤੇ ਚਲੋ ਚਾਹ ਪਾਣੀ ਪੀਤਾ, ਗੱਲਾਂ ਬਾਤਾਂ ਕੀਤੀਆਂ, ਤੇ ਮੈਂ ਭਰਜਾਈ ਕੋਲ ਪੈਸੇ ਮੰਗੇ ਵੀ ਭਾਬੀ ਆਹ ਗੱਲ ਹੋ ਗਈ ਆ।
ਹੂੰ। ਅੱਛਾ। ਹੂੰ।
ਕੁੜੀ ਭਰਜਾਈ ਮੇਰੀ ਤੇ ਮੁੱਕਰ ਹੀ ਗਈ ਪੈਸਿਆਂ ਨੂੰ, ਉਹਨੇ ਨੀ ਮੈਨੂੰ ਜਵਾਬ ਦਿੱਤਾ।
ਹੂੰ।
ਕਹਿੰਦੀ ਸਾਡਾ ਆਪਣਾ ਮਹਾਂ ਸਰਨ ਡਿਆ, ਕੁੜੀ ਦੇ ਖਰਚੇ ਆਊਂ ਆ ਜਾਊਂ ਆ। ਚੱਲ ਮੈਂ ਦੰਦੀ ਤੋਂ ਦੰਦੀ ਨੀ ਚੁੱਕੀ ਵੀ ਜਦੋਂ ਮਾਪੇ ਪੇਕੇ ਨੀ ਕੰਮ ਆਉਣੇ ਤੇ ਕਿੰਨੇ ਆਉਣਾ।
ਕਿੰਨੇ ਆਉਣਾ।
ਤੇ ਉਹ ਮੇਰਾ ਭਰਾ ਅੱਗੋਂ ਮੇ ਅੱਗੋਂ ਪਿੱਛੋਂ ਮੈਨੂੰ ਮਾੜਾ ਮੋਟਾ ਕਿਤੇ ਫੋਨ ਕਰ ਲੈਂਦਾ ਸੀ, ਰਾਜੀ ਬਾਜੀ ਪੁੱਛ ਲੈਣੀ। ਜਦੋਂ ਦਾ ਪਤਾ ਲੱਗ ਗਿਆ ਵੀ ਇਹਦੇ ਮੁੰਡੇ ਨੂੰ ਪੈਸਿਆਂ ਦੀ ਜ਼ਰੂਰਤ ਆ, ਤੇ ਫੋਨ ਕਰਨ ਵੀ ਗਿਆ ਆ।
ਹੂੰ। ਹੂੰ।
ਕਿਹਦਾ ਕਰਕੇ? ਉਹ ਭਰਜਾਈ ਦਾ। ਉਹਨੇ ਹੀ ਕਿਤੇ ਕਹਿ ਤਾ ਹੋਣਾ ਵਾ ਵੀ ਦਵਿੰਦਰ ਨੂੰ ਤੇ ਪੈਸਿਆਂ ਦੀ ਲੋੜ ਆ, ਤੇ ਵੇਖ ਲਾ ਮਾਊ ਜਿਹਾ ਮਗਰ ਲੱਗ ਗਿਆ ਹੀ ਆ।
ਹੂੰ। ਅੱਛਾ। ਹੂੰ।
ਕਿਤੇ ਮੈਨੂੰ ਫੋਨ ਕਰਕੇ ਪੁੱਛਿਆ ਨੀ, ਕਿਤੇ ਵਧਾਈ ਨੀ, ਗੱਲ ਨੀ ਬਾਤ ਨੀ ਆ। ਤੇ ਮਾਂ ਮੇਰੀ, ਉਹਨੂੰ ਮੈਂ ਕਿਹਾ ਵੀ ਤੇਰੀਆਂ ਵਾਲੀਆਂ ਵਾ, ਚੱਲ ਮੰਮੀ ਇਹੋ ਦੇ ਦੇ, ਤੇ ਕੋ ਥੋੜੇ ਬਹੁਤੇ ਪੈਸੇ ਆਂਦੇ ਹੁੰਦੇ ਆ, ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ।
ਹੂੰ। ਹਰ ਜਾਂਦਾ।
ਵੀ ਉਹ ਵੀ ਮੁੱਕਰ ਗਈ। ਤੇ ਚਲੋ ਮੈਂ ਮੰਨਦੀ ਆ ਵੀ ਥੋੜਾ ਜਿਹਾ ਮੈਂ ਵੀ ਖੁਸ਼ਕ ਜੀ ਰਹੀ ਆ ਇਹਨਾਂ ਨਾਲ, ਖੈਰ ਜੀ ਖਾਂਦੀ ਰਹੀ ਆ, ਤੇ ਪਰ ਏਦਾਂ ਇਹਨਾਂ ਨੂੰ ਨਹੀਂ ਏਦਾਂ ਚਾਹੀਦੀ।
ਚੱਲ ਖੁਸ਼ਕ ਤੂੰ ਇਹਨਾਂ ਨਾਲ ਘਰਦਿਆਂ ਨਾਲ ਇੱਥੇ ਵਾਲਿਆਂ ਨਾਲ ਰਹਿੰਦੀ ਰਹੀ, ਉਹਨਾਂ ਨਾਲ ਤੂੰ ਖੁਸ਼ਕ ਨਹੀਂ ਸੀ ਹੈਗੀ, ਉਹਨਾਂ ਨਾਲ ਤੂੰ ਬਹੁਤ ਜ਼ਿਆਦਾ ਸੀ।
ਆਹ ਆਹੋ ਕਰਦੀ ਹਾਂ ਵੇਖ ਜੇ ਮੇਰੀ ਭੈਣ ਵਾ ਤੇ ਉਹਨੇ ਨੀ ਕਿਤੇ ਮੈਨੂੰ ਪੱਲਾ ਫੜਾਇਆ, ਤੇਰੇ ਕੋਲ ਕਾਹਦਾ ਲਕਾ ਵਾ।
ਹੂੰ।
ਪੰਦਰਾਂ ਹਜ਼ਾਰ ਰੁਪਈਆ ਹੱਥ ਹੱਥ ਮਾਰ ਕੇ ਲੈ ਗਈ ਤੇ ਹੁਣ ਫੋਨ ਕਰਨ ਹੀ ਗਈ ਆ।
ਅੱਛਾ।
ਕੀ ਕਰਾਂ, ਖੂਨ ਦੇ ਰਿਸ਼ਤੇ ਸਫੇਦ ਹੋਣ ਡਏ ਆ। ਹੈਂ ਕਿ
ਉਹ ਗੱਲ ਹੀ ਕਿ ਜਾਂ ਓਦਾਂ ਮੇਰੇ ਪੇਕੇ ਹੀ ਉਹ ਨੀ ਉਹ ਏਦਾਂ ਦੇ ਵੇਲਾ, ਉਸੇ ਵੇਲੇ ਕੋਈ ਵੀ ਗੱਲ ਹੋਵੇ ਨਾ, ਪੈਸੇ ਨਾਲ ਪੈਸਾ ਜਾਂ ਆਪ ਉਸੇ ਟਾਈਮ ਹੀ ਪਹੁੰਚਦੇ ਆ।
ਹਾਂ ਵੀ ਹਾਂ। ਵੇਖ ਮਨਜੀਤ, ਧੀਆਂ ਨੂੰ ਕਿਤੇ ਆਸਾਂ ਹੁੰਦੀਆਂ, ਮਾਪਿਆਂ ਤੇ ਆਸ ਹੁੰਦੀ ਆ।
ਹੁੰਦੀਆਂ ਮਾਪਿਆਂ ਤੇ।
ਹੈਂ ਤੇ ਜਦੋਂ ਮਾਪੇ ਹੀ ਆਸ ਤੋੜ ਦੇਣ ਤੇ ਧੀਆਂ ਕਿਹੜੇ ਖੂਹ ਚ ਪੈਣ।
ਇਹ ਤੇ ਹੈ ਹੀ ਆ।
ਹਾਂ
ਭੈਣ ਭਰਾ ਤੋਂ ਉਹੀ ਗੱਲ ਹੱਥ ਧਾਰ ਹੀ ਆ।
ਹੱਥ ਉਧਾਰ ਹੀ। ਬਹਿ ਮੈਂ ਘੁੱਟ ਚਾਹ ਬਣਾਵਾਂ।
ਹਾਂ। ਨਹੀਂ, ਚਾਹ ਨੀ ਪੀਣੀ ਹੈਗੀ, ਕਰੋ ਤੁਸੀਂ ਵੀ ਕੰਮ ਤੇ ਚੱਲਾਂ ਫਿਰ ਮੈਂ ਹੈਂ।
ਹਾਂ ਚੰਗਾ, ਠੀਕ ਹੈ ਠੀਕ,
ਤੇ ਕੋਈ ਨੀ ਤੂੰ ਟੈਨਸ਼ਨ ਨਾ ਲਈ ਚੰਗਾ। ਆਹੋ, ਕੋਈ ਨੀ, ਸਮਝਾਈ ਗੌਰਵ ਨੂੰ ਚੰਗਾ।
ਚੰਗਾ। ਹਾਏ ਰੱਬਾ, ਸਾਰਿਆਂ ਨੇ ਇੰਨੀਆਂ ਵਧੀਕੀਆਂ ਕਰਦੀ ਰਹੀ, ਫਿਰ ਹੀ ਵੇਖ ਸੁਣਿਆ ਵਿਚਾਰੀ ਨੇ ਆਈ ਹੈ ਚੱਲ ਕੇ। ਆ ਮੇਰੀ ਜੀਭ ਨੀ ਨਖੱਤੀ ਰਹਿੰਦੀ, ਮਾੜਾ ਚੰਗਾ ਬੋਲਣੋਂ ਹਰ ਇੱਕ ਨਾਲ ਵਿਗਾੜ ਕੇ ਬਹਿ ਜਾਂਦੀ ਆ।
ਦਵਿੰਦਰ, ਫੋਨ ਵੇਖੀ ਕਿਹਦਾ?
ਹੈਲੋ, ਹਾਂ ਪੁੱਤ।
ਮੰਮੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਕਹਿੰਦਾ ਮੇਰਾ ਪੁੱਤ?
ਉਹ ਨੀ ਕਰਨਾ ਕੀ ਕਰਨਾ, ਬੁਖਾਰ ਜਿਹਾ ਚੜਿਆ ਸੀ।
ਬੁਖਾਰ ਕਿਉਂ ਇੰਨਾ ਚੜਨ ਡਿਆ ਵਾ?
ਪਤਾ ਨੀ।
ਹਾਂ।
ਉਹ ਗੱਲ ਸੁਣੋ।
ਹਾਂ।
ਮੈਂ ਪੈਸਿਆਂ ਦਾ ਫੇਰ ਕੀ ਕਹਿ ਤਾ, ਤੁਸੀਂ ਤੇ ਮੈਨੂੰ ਫੋਨ ਹੀ ਲਾਉਣੋਂ ਹਟ ਗਏ ਆ।
ਨਹੀਂ ਨਹੀਂ ਪੁੱਤ, ਤਾਇਆ ਜੀ ਤੇਰਾ ਡਿਆ ਸੀ ਕਹਿਣ ਵੀ ਕੋਈ ਨਹੀਂ ਲੋੜ ਹੋਊ ਤੇ ਅਸੀਂ ਪਾ ਦਾਂਗੇ ਪੈਸੇ। ਤੇ ਉਹ ਨਾ ਅੱਜ ਉੱਧਰ ਗਏ ਆ, ਮੁੰਡਾ ਵਾ ਇੱਥੇ ਸਾਬੀ ਸਾਬੀ ਸੁਣ ਤੇ।
ਨਹੀਂ ਲੋੜ ਤੇ ਹੈਗੀ ਆ, ਇੱਥੇ ਮੈਂ ਬਿਮਾਰ ਪਿਆ ਵਾਂ, ਪੈਸੇ ਬਾਅਦ ਤੁਸੀਂ ਮੈਨੂੰ ਕਦੋਂ ਪਾਉਣੇ ਆ?
ਹਾਂ।
ਕਿੰਨੇ ਕੁ ਮੈਂ ਕਿਸੇ ਕੋਲ ਮੰਗੀ ਜਾਵਾਂ ਇੱਥੇ?
ਹੈ ਨਹੀਂ ਹੁਣ ਤੇਰੇ ਕੋਲ ਪੈਸੇ?
ਨਹੀਂ ਹੈਗੇ। ਜੇ ਮੈਂ ਤੁਹਾਨੂੰ ਕਹਿਣ ਡਿਆ ਵੀ ਵਾਪਸ ਆ ਜਾ, ਤੁਸੀਂ ਤਾਂ ਨਹੀਂ ਮੰਨਦੇ ਆ।
ਪੁੱਤ ਤਗੜਾ ਹੋ, ਦਿਲ ਨਹੀਂ ਨਿੱਕਾ ਕਰੀਦਾ। ਬਾਹਰ ਕੰਮ ਆ ਰੋਕ ਰੋਕ ਕੇ ਹੀ ਮਿਲਦੇ, ਇਹ ਕਿਹੜੀ ਗੱਲ ਆ ਵੀ ਜਾਂਦਿਆਂ ਕੰਮ ਮਿਲ ਜਾਂਦਾ ਵਾ। ਨਾਲੇ ਮੇਰੀ ਸੁਣ ਗੱਲ ਭਾਜੀ,
ਤੇ ਮੈਂ ਬੈਠਾ ਪਾਈ ਜਾਓ ਪੈਸੇ ਇੱਥੋਂ ਦੇ।
ਤੇ ਕੰਮ ਵੱਲ ਧਿਆਨ ਦੇਵੇਂਗਾ ਤਾਂ ਹੀ ਆ। ਤਾਇਆ ਜੀ ਤੇਰਾ ਕਹਿਣਾ ਸੀ ਵੀ ਬਾਰਾਂ ਘੰਟੇ ਡਿਊਟੀ ਮਿਲਦੀ ਇਹਨੂੰ, ਉਹ ਕਿਉਂ ਨਹੀਂ ਕਰਦਾ? ਕੀ ਗੱਲ ਆ? ਇੱਥੇ ਤੈਨੂੰ ਆਖਿਆ ਸੀ ਵੀ ਇੱਥੇ ਕੰਮ ਕਰੀ ਜਾ, ਉਦੋਂ ਤੂੰ ਆਖੇ ਨਹੀਂ ਮੇਰੇ ਲੱਗਦਾ।
ਉਹ ਘੜੀ ਮਿਲੇ ਵੀ ਕੰਮ ਯਾਰ ਕੋਈ ਚੱਜ ਦਾ ਤਾਂ ਹੀ ਕਰਾਂ।
ਤੇ ਜਿਹੜਾ ਬਾਰਾਂ ਘੰਟੇ ਮਿਲਣ ਡਿਆ ਉਹ ਕਰ।
ਤੁਸੀਂ ਮੈਂ ਬੈਠਾ ਇੱਥੇ, ਮੈਂ ਲੱਭਣ ਹੀ ਡਿਆ ਵਾਂ ਕੰਮ।
ਤੇ ਮੈਂ- ਉਹ ਨਾ ਤਾਇਆ ਜੀ ਤੇਰੇ ਗਏ ਸਾਬੀ ਵੱਲ, ਉਹਦਾ ਭਣੇਵਾਂ ਇੱਥੇ ਪੱਕਾ ਹੋਇਆ ਵਾ, ਉਹਨੇ ਤੈਨੂੰ ਕੰਮ ਤੇ ਲਵਾ ਦੇਣਾ ਪੁੱਤ। ਜਿਹੜੇ ਹਾਂ ਮੈਂ ਤੇ ਇਹ ਕਹਿਣ ਡਈ ਹਾਂ ਮੇਰਾ ਸੋਹਣਾ ਪੁੱਤ ਵੀ ਜਿਹੜੇ ਦਿੱਤੇ ਲਏ ਸਾਡੇ ਉਹ ਲੱਥ ਜਾਣ, ਜਦੋਂ ਪੈਸੇ ਲੱਥ ਗਏ ਨਾ ਮੈਂ ਉਸੇ ਵੇਲੇ ਤੈਨੂੰ ਬੁਲਾ ਲੈਣਾ ਵਾ।
ਕਦੋਂ ਲੱਥਣੇ ਮੰਮੀ? ਕਿਤੇ ਹੋਣੇ ਲੱਥਣੇ ਤਿੰਨਾਂ ਚੌਹਾਂ ਸਾਲਾਂ ਨੂੰ ਜਾ ਕੇ ਪੈਸੇ ਲੱਥਣੇ ਆ, ਐਡੀ ਛੇਤੀ ਲੱਥ ਜਾਂਦੇ ਪੈਸੇ ਭਲਾ?
ਹੁਣ ਸਾਰਾ ਮੇਰੇ ਸਾਰੇ ਜਾਣੇ ਮੇਰਾ ਸਾਥ ਦੇਣ ਡਏ ਆ। ਪਹਿਲਾਂ ਤੈਨੂੰ ਨੇਰੀ ਆਈ ਸੀ ਆ ਸ਼ੁੱਕਰਵਾਦੇ ਦੇ ਮਗਰ ਲੱਗ ਕੇ ਮੈਂ ਬਾਹਰ ਜਾਣਾ ਫਲਾਣਾ ਚਲ ਗਿਆ, ਰੋਗ ਰੁਪਈਆਂ ਦੀ ਲਵਾ ਕੇ ਤੇ ਹੁਣ ਤੈਨੂੰ ਆਉਣ ਦਾ ਚਾਅ ਚੜਿਆ ਵਾ। ਕੀ ਮੈਂ ਜਵਾਬ ਦਊਂ ਰਿਸ਼ਤੇਦਾਰਾਂ ਨੂੰ?
ਉਹ ਮੈਨੂੰ ਲੈਕਚਰ ਨਾ ਦੇ ਮੰਮੀ, ਮੈਂ ਲੈਕਚਰ ਸੁਣਨ ਨੂੰ ਨਹੀਂ ਫੋਨ ਕੀਤਾ।
ਹਾਂ।
ਮੈਂ ਫੋਨ ਕੀਤਾ ਵੀ ਪੈਸੇ ਮੈਨੂੰ ਪਾਉਣੇ ਚਾਰ ਪਾ ਦਿਓ, ਨਹੀਂ ਤੇ ਮੇਰੀ ਟਿਕਟ ਕਰਾ ਦਿਓ, ਮੈਂ ਵਾਪਸ ਆ ਜਾਣਾ, ਇਹ ਮੇਰੀ ਸਿੱਧੀ ਜਿਹੀ ਗੱਲ ਆ।
ਕੋਈ ਤੇਰੇ ਤਾਇਆ ਜੀ ਨਾਲ ਗੱਲ ਕਰਦੀ ਮੈਂ, ਨਾਲੇ ਤਾਈ ਨਾਲ ਭਲਾ ਕੀ ਆਂਦੇ ਆ।
ਉਹਨਾਂ ਨਾਲ ਹੀ ਗੱਲ ਕਰਨੀ ਹੋਈ ਮੇਰੀ ਗੱਲ। ਅਰੇ ਤੂੰ ਆਈ ਨਾ ਇੱਥੇ ਰਹਿ ਵੀ ਅਸੀਂ ਹੋਰ ਪਾਸੇ ਮੈਂ ਵੀ ਕਰਕੇ ਆਉਣਾ ਵਾ।
ਆਹ ਤੇ ਤੇ ਫਿਰ ਪੁੱਤ ਤੇਰੇ ਭਲੇ ਵਾਸਤੇ ਸੋਚਦੇ ਆ। ਪਿਓ ਤੇਰਾ ਤੇ ਉਹ ਟੈਨਸ਼ਨ ਨਾਲ ਬਿਮਾਰ ਪਿਆ ਵਾ, ਟੈਨਸ਼ਨ ਤੇ ਸਾਰੇ ਟੱਬਰ ਨੂੰ ਹੋਈ ਪਈ ਤੇਰੀ, ਤੂੰ ਤੇ ਪਤਾ ਨਹੀਂ ਕੀ ਕਰੀ ਜਾਂਦਾ ਵਾ।
ਮੈਂ ਹੀ ਦੁਖੀ ਬੈਠਾ ਵਾਂ ਕਿ ਇੱਥੇ ਤੁਹਾਨੂੰ ਟੈਨਸ਼ਨ ਆ, ਮੈਨੂੰ ਇੱਥੇ ਹੈ ਨਹੀਂ ਕੋਈ ਵੀ ਹਨਾ। ਤੁਸੀਂ ਤੇ ਸਾਰੇ ਫੇਰ ਘਰ ਜੇ, ਮੈਂ ਘਰ ਥੋੜੀ ਬੈਠਾ ਵਾਂ, ਇਹ ਵੀ ਵੇਖ ਲਿਆ ਕਰੋ।
ਕੋਈ ਨਹੀਂ ਮੈਂ ਕਰਦੀ ਗੱਲ ਇਹਨਾਂ ਨਾਲ।
ਕਰ ਗੱਲ ਵੀ ਇਹ ਮੁੰਡਾ ਕਹਿੰਦਾ ਵਾ ਜਾਂ ਤੇ ਪੈਸੇ ਪਾਈ ਜਾਓ ਫਿਰ ਇੱਥੇ ਵਿਹਲੇ ਬੈਠੇ ਨੂੰ ਤੇ ਜਾਂ ਫਿਰ ਬੁਲਾ ਲਓ। ਕੰਮ ਕੁੰਮ ਤੇ ਇੱਥੇ ਨਹੀਂ ਮਿਲਦਿਆ ਤੇ ਨਾ ਹਾਲੇ ਮਿਲਣਾ ਹੀ ਆ।
ਚੱਲ ਕੋਈ ਨਹੀਂ ਮੈਂ ਵੇਹਨੀ ਆ, ਦੱਸਦੀ ਫੋਨ ਕਰਕੇ ਤੈਨੂੰ, ਚੁੱਕ ਲਈ।
ਹੁਣ ਤੁਸੀਂ ਫੋਨ ਕਿੱਥੇ ਕਰਦੇ ਜੇ?
ਨਾ ਕਰਦੇ ਹੀ ਨਹੀਂ।
ਚੰਗਾ ਯਾਰ।
ਚੰਗਾ। ਮੁੰਡੇ ਨੇ ਜਦੋਂ ਫੋਨ ਕਰਨਾ ਕੋਈ ਨਾ ਕੋਈ ਟੈਨਸ਼ਨ ਹੀ ਦੇਣੀ ਆ। ਹਾਏ ਹਾਏ ਵਿਹਲਾ ਬੈਠਾ ਕਿੱਥੋਂ ਪੈਸੇ ਇੱਥੋਂ ਪਾਈ ਜਾਵਾਂ, ਕੀ ਕਵਾਂ ਅਗਲਿਆਂ ਨੂੰ, ਅਗਲਿਆਂ ਨੇ ਆਪਣੀ ਧੀ ਵਿਆਹੁਣੀ ਆ।
ਹਾਂਜੀ, ਹੋਰ ਭਾਜੀ ਕੀ ਹਾਲ ਚਾਲ ਜੇ?
ਬਸ ਵਧੀਆ, ਠੀਕ ਠਾਕ ਆ, ਤੁਸੀਂ ਦੱਸੋ?
ਹੋਰ ਠੀਕ ਠਾਕ?
ਵਧੀਆ ਵਧੀਆ।
ਆਉਂਦਾ ਗੌਰਵ ਦਾ ਫੋਨ ਫਾਨ?
ਉਹ ਗੌਰਵ ਦਾ ਕੀ ਦੱਸਾਂ, ਤਾਂ ਹੀ ਤਾਂ ਮੈਂ ਤੁਹਾਡੇ ਵੱਲ ਆਇਆ ਵਾਂ।
ਕੀ ਗੱਲ ਹੋ ਗਈ ਜੇ?
ਗੌਰਵ ਨਾ ਦਿਲ ਜਿਹਾ ਛੱਡ ਗਿਆ, ਬਾਹਰ ਗਿਆ।
ਕਿਉਂ, ਕਿਹੜੀ ਗੱਲੋਂ?
ਉਹ ਉਹਨੇ ਉਹਨੇ ਕੰਜਰ ਨੇ ਆਖਿਆ ਸੀ ਵੀ ਮੈਂ ਆ ਜਾਣਾ ਵਾਪਸ, ਮੈਨੂੰ ਕੰਮ ਨਹੀਂ ਮਿਲਣ ਡਿਆ, ਇੱਥੇ ਕਦੀ ਕੰਮ ਕੀਤਾ ਨਹੀਂ।
ਹਾਂਜੀ, ਇਹ ਤਾਂ ਹੈ।
ਅਤੇ ਉੱਥੇ ਖਹਿੜੇ ਪਿਆ ਸੀ ਉਹ ਕਿ ਮੈਂ ਆ ਜਾਣਾ, ਪੈਸੇ ਦੋ ਤਿੰਨ ਵਾਰ ਭੇਜਤੇ ਸੀ ਉਹ, ਅਤੇ ਉਹ ਖਾ ਪੀ ਗਿਆ ਜਿੰਨੇ ਕਿ ਬਾਹਰ ਕਿੰਨੇ ਕੁ ਇੱਥੋਂ ਭੇਜੀਦਾ ਦਸ ਹਜ਼ਾਰ, ਅਤੇ ਉੱਥੇ ਤਾਂ ਸਾਡੇ ਦੋ ਸੌ ਰੁਪਈਏ ਵਰਗਾ ਹੁੰਦਾ।
ਤੁਹਾਡਾ
ਅਤੇ ਮੈਂ ਤੁਹਾਡੇ ਵੱਲ ਆਇਆ ਸੀ।
ਕੋਈ ਨਹੀਂ, ਜ਼ਰੂਰ ਜੀ, ਦੱਸੋ, ਹੁਕਮ ਕਰੋ।
ਹੁਕਮ ਨਹੀਂ ਆ, ਬੇਨਤੀ ਆ ਵੀ ਤੁਸੀਂ ਤੁਸੀਂ ਇੱਕ ਵਾਰ ਮੇਰੇ ਨਾਲ ਗੱਲ ਕੀਤੀ ਸੀ ਕਿ ਤੁਹਾਡਾ ਭਣੇਵਾਂ ਇਟਲੀ ਬਾਹਰ ਚੰਗਾ ਕਾਰੋਬਾਰ ਉਹਦਾ ਆਪਣਾ ਵਾ।
ਹਾਂਜੀ ਹਾਂਜੀ, ਕੀਤੀ ਸੀ ਜੀ।
ਅਤੇ ਮੈਂ ਤੁਹਾਡੇ ਕੋਲ ਆਇਆ ਇਸ ਆਸ 'ਤੇ ਵੀ ਜੇ ਸਾਡੇ ਮੁੰਡੇ ਨੂੰ ਉੱਥੇ ਮਾੜਾ ਮੋਟਾ ਕੋਈ ਕੰਮ ਦਵਾ ਦੇ, ਨਾਲ ਲਾ ਲੇ।
ਨਹੀਂ, ਕੋਈ ਨਹੀਂ, ਬੇ ਬੇਨਤੀ ਵਾਲੀ ਕਿਹੜੀ ਗੱਲ ਆ, ਉਹ ਤਾਂ ਬੱਚਾ ਹੀ ਆਪਣਾ ਗੌਰਵ ਆ ਜੀ। ਉਹ ਬੱਚੇ ਇੱਥੇ ਅੱਗੇ ਇੱਥੋਂ ਨੇ ਬਥੇਰੇ ਖੜ੍ਹੇ ਆਪਣੇ ਪੰਜਾਬੀ, ਅਤੇ ਕੋਈ ਨਹੀਂ, ਇਹ ਤਾਂ ਬੱਚਾ ਹੀ ਆਪਣੇ ਘਰ ਵਾਲਾ ਜੀ।
ਹਾਂ ਹਾਂ। ਗੱਲ ਪਤਾ ਕੀ ਆ, ਜੇ ਉਹ ਆ ਜਾਂਦਾ ਘਰਾਂ ਵਰਗੇ ਘਰ ਵਾ, ਕਰਜ਼ੇ ਥੱਲੇ ਦੱਬੇ ਜਾਣਾ।
ਹਾਂਜੀ। ਨਾ ਨਾ ਨਾ।
ਦਸ ਪੰਦਰਾਂ ਲੱਖ ਰੁਪਈਆ ਤਾਂ ਅਸੀਂ ਲਾ ਤਾ ਵਾ, ਭੇਜੇ ਪੈਸੇ ਪਿੱਛੇ ਦਸ ਪੰਦਰਾਂ ਲੱਖ ਰੁਪਈਆ ਹੋ ਗਿਆ ਕਰਜ਼ਾ ਸਾਡੇ 'ਤੇ। ਉਹ ਦੂਸਰੀ ਗੱਲ ਆ, ਪੈਲੀ ਵੀ ਗਹਿਣੇ ਪਾ ਕੇ ਗਏ, ਤੇਰੇ ਕੋਲ ਕਾਹਦਾ ਲੁਕਾ ਵਾ, ਤੂੰ ਤਾਂ ਘਰ ਦਾ ਬੰਦਾ।
ਨਾ ਨਾ। ਹਾਂਜੀ, ਇਹ ਤਾਂ ਹੈ।
ਦੂਸਰੀ ਗੱਲ, ਘਰਾਂ ਵਰਗੇ ਘਰ ਵਾ, ਕਰਜ਼ੇ ਥੱਲੇ ਆ ਜਾਂਗੇ ਅਤੇ ਨਮੋਸ਼ੀ ਵਾਧੂ ਦੀ।
ਇਹਦੇ ਵਿੱਚ ਝੱਕਣ ਵਾਲੀ ਕਿਹੜੀ ਗੱਲ ਸੀ ਭਾਜੀ, ਤੁਸੀਂ ਮੇਰੇ ਨਾਲ ਉੱਦਣ ਦੀ ਗੱਲ ਕਰ ਦਿੰਦੇ ਜਿੱਦਣ ਮੈਂ ਤੁਹਾਡੇ ਕੋਲ ਗਿਆ ਸੀ।
ਉਹ ਗੱਲ ਤਾਂ ਉੱਦਣ ਅਸੀਂ ਫਿਰ ਵੀ ਥੋੜ੍ਹੀ ਢੱਕੀ ਰੱਖੀ ਵੀ ਚੱਲ ਕੋਈ ਨਹੀਂ ਪੈਸੇ ਭੇਜ ਦਿੰਦੇ ਹਾਂ, ਕਿਤੇ ਲੱਗ ਜੂ ਗੱਲ ਟਿਕਾਣੇ ਕਿਤੇ ਲੱਗ ਜਾਣੀ ਆ।
ਹਾਂਜੀ।
ਅਤੇ ਚਲੋ ਹੁਣ ਤਾਂ ਸਾਰਾ ਟੱਬਰ ਇੱਦਾਂ ਸੁੱਕਣੇ ਪਿਆ ਨਾ। ਹੈਂ, ਹੁਣ ਵੀ ਉਹਦਾ ਸਵੇਰੇ ਸਵੇਰੇ ਆਪਣੀ ਮਾਂ ਨੂੰ ਫੋਨ ਆਇਆ ਅਤੇ ਉਹ ਸਾਰਾ ਟੱਬਰ ਸੁੱਕਣੇ ਪਿਆ ਵੀ ਜੇ ਆ ਗਿਆ ਤਾਂ ਕਰਜ਼ੇ ਥੱਲੇ ਆ, ਅਤੇ ਜੇ ਮਤਲਬ ਆ ਵੀ ਜਾਂਦਾ ਵੀ ਆ, ਕਰਜ਼ੇ ਥੱਲੇ ਤਾਂ ਹੈ ਹੀ ਹੈ, ਪਰ ਨਮੋਸ਼ੀ ਪਿੰਡਾਂ ਵਾਲਿਆਂ ਕਹਿਣਾ, ਰਿਸ਼ਤੇਦਾਰਾਂ ਨੇ ਕਹਿਣਾ ਲੈ ਆ ਗਿਆ ਉਹ, ਕੋਈ ਨੇ ਕਹਿਣਾ ਪੈਨਸ਼ਨ ਪਾ ਕੇ ਆ ਗਿਆ, ਕਿਸੇ ਨੇ ਕੁਛ, ਜਿੱਦਾਂ ਪਿੰਡਾਂ 'ਚ ਗੱਲਾਂ ਕਰਦੇ ਹੁੰਦੇ ਆ।
ਨਹੀਂ। ਠੀਕ ਹੈ ਜੀ। ਹਾਂਜੀ ਹਾਂਜੀ। ਇਹ ਤਾਂ ਹੈ, ਕਰਜ਼ਾ ਦੇ ਵਿੱਚ ਕਰਜ਼ਾ ਵਿੱਚ। ਕੋਈ ਗੱਲ ਨਹੀਂ, ਤੁਸੀਂ ਇੱਦਾਂ ਕਰਿਓ ਕਿ ਮੈਨੂੰ ਉਹਦਾ ਇੱਕ ਨੰਬਰ ਦੇ ਦਿਓ ਅਤੇ ਰਾਤ ਨੂੰ ਮੈਂ ਗੱਲ ਕਰਾਂਗਾ, ਹੁਣ ਤਾਂ ਗੱਲ ਨਹੀਂ ਹੋਣੀ।
ਅੱਛਾ। ਆਹੋ।
ਅਤੇ ਇੱਕ ਉਹਦਾ ਐਡਰੈਸ ਦੇ ਦਿਓ ਅਤੇ ਕੋਈ ਗੱਲ ਨਹੀਂ, ਪੂਰੀ ਹੈਲਪ ਕਰਾਂਗੇ ਆਪਾਂ ਉਹਦੀ।
ਜੇ ਤੁਸੀਂ ਇੰਨਾ ਭਾਜੀ ਕਰ ਦਿਓ ਨਾ, ਤਾਂ ਮੈਂ ਕਹਿੰਦਾ ਵੀ ਸਾਡੇ ਘਰ ਵਿੱਚ ਨਾ ਐਂ ਸੁੱਖ ਸ਼ਾਂਤੀ ਹੋ ਜੂਗੀ, ਜਿੱਦਾਂ ਇੱਦਾਂ ਹੀ ਮੂੰਹ ਲਟਕੇ ਸਾਰਿਆਂ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ।
ਹੈਂ।
ਨਹੀਂ ਨਹੀਂ, ਕੋਈ ਨਹੀਂ, ਤੁਹਾਡਾ ਨਹੀਂ ਸਾਥ ਦੇਣਾ ਤਾਂ ਹੋਰ ਕਿਹਦਾ ਦੇਣਾ ਜੀ।
ਆਹੋ।
ਹੁਣ ਜੇ ਤੁਸੀਂ ਮੇਰੇ ਕੋਲ ਮਾਨ ਤਾਨ ਨਾਲ ਆ ਗਏ ਜੇ ਨਾ, ਤਾਂ ਹੁਣ ਤੁਸੀਂ ਬੇਫਿਕਰੇ ਹੋ ਕੇ ਰਹਿ ਜਾਓ। ਬੱਚਾ ਹੁਣ ਸਾਡਾ ਵਾ ਅਤੇ ਸਾਡੀ ਜ਼ਿੰਮੇਵਾਰੀ ਆ, ਅਤੇ ਸਾਡੇ ਭਣੇਵੇਂ ਨੇ ਤਾਂ ਅੱਗੇ ਬਹੁਤ ਜ਼ਿਆਦਿਆਂ ਦੀ ਮਦਦ ਕੀਤੀ ਆ, ਅਤੇ ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਬੇਫਿਕਰੇ ਟੈਨਸ਼ਨ ਫਰੀ ਹੋ ਜਾਓ ਹੁਣ ਤੁਸੀਂ।
ਭਰਾ ਬਹੁਤ ਬਹੁਤ ਤੇਰਾ ਧੰਨਵਾਦ। ਜੇ ਸਾਡਾ ਮੁੰਡਾ, ਸਾਡਾ ਤਾਂ ਇਹੋ ਸਹਾਰਾ ਵਾ ਦੋਵਾਂ ਭਰਾਵਾਂ ਦਾ, ਇਕੱਲਾ ਇਕੱਲਾ ਸਾਡਾ ਮੁੰਡਾ, ਤੈਨੂੰ ਪਤਾ ਹੀ ਆ।
ਅਤੇ ਨਹੀਂ ਨਹੀਂ, ਕੋਈ ਗੱਲ ਨਹੀਂ, ਤੁਸੀਂ ਬਹੁਤ ਮਾਨ ਤਾਨ ਨਾਲ ਆਏ, ਕੋਈ ਗੱਲ ਨਹੀਂ, ਉਹ ਬੱਚਾ ਸਾਡਾ ਹੁਣ।
ਚਲੋ।
ਹਾਂਜੀ, ਹੋਰ ਕੋਈ ਸੇਵਾ ਦੱਸਿਓ ਹੋਊਗੀ ਤਾਂ ਕੋਈ ਗੱਲ ਨਹੀਂ।
ਨਹੀਂ ਭਰਾ, ਇੰਨਾ ਤੁਸੀਂ ਕਰਤਾ।
ਇੱਕ ਉਹਦਾ ਨੰਬਰ ਜ਼ਰੂਰ ਦੇ ਦਿਓ ਮੈਨੂੰ।
ਮੈਂ ਨੰਬਰ ਨਾ ਤੁਹਾਨੂੰ ਸੈਂਡ ਕਰ ਦਿੰਦਾ ਵਾ, ਹੈ ਨਾ।
ਹਾਂਜੀ, ਠੀਕ ਹੈ ਜੀ, ਕੋਈ ਗੱਲ ਨਹੀਂ, ਇਹ ਤਾਂ ਆਪਣੀ ਘਰ ਵਾਲੀ ਗੱਲ ਆ ਜੀ।
ਹਾਂ।
ਵੇਖ, ਕੁਛ ਨਹੀਂ ਹੋ ਗਿਆ, ਆਪੇ ਕੰਮ ਮਿਲ ਜਾਣਾ। ਬਾਹਰ ਉਹਨੇ ਵਾਕਬ ਹੋ ਕੇ ਲੱਭ ਕੇ ਆਪੇ ਕੰਮ ਲੱਭਣਾ। ਦੂਸਰੀ ਗੱਲ, ਬਾਣੀ ਪੜ੍ਹਿਆ ਕਰੋ, ਹੈਦਾ ਸਿਰ ਛੁੱਟਿਆ ਕੋਈ ਗੁਜ਼ਾਰਾ ਗੁਜ਼ਾਰਾ ਨਹੀਂ ਗਾ। ਦੂਸਰੀ ਗੱਲ, ਤੁਸੀਂ ਬਾਣੀ ਤਿੰਨ ਵਾਰ ਸੁਖਮਨੀ ਸਾਹਿਬ ਦਿਹਾੜੀ 'ਚ ਕਰੋ ਨਾ, ਜੇ ਮੁੰਡੇ ਨੂੰ ਨਾ ਕੰਮ ਮਿਲੇ ਤਾਂ ਮੈਨੂੰ ਪੁੱਛ ਲਿਓ। ਜਦੋਂ ਤੁਹਾਨੂੰ ਇਹ ਗੱਲ ਆਖੀ ਸੀ ਉਦੋਂ ਤੁਸੀਂ ਕੋਈ ਮੰਨਿਆ ਨਾ, ਤੇ ਹੁਣ ਹੌਸਲਾ ਨਾ ਹਾਰੋ, ਮਹਾਰਾਜ ਦਾ ਲੜ ਫੜ ਲਓ, ਸਾਰੇ ਕੰਮ ਚੰਗੇ ਹੋਣੇ ਆ। ਸੁਖਮਨੀ ਸਾਹਿਬ ਕਰਿਆ ਕਰੋ, ਦੋਵੇਂ ਜੀ ਕਰਿਆ ਕਰੋ।
ਬੀਜੀ ਕੀ ਕਰਾਂ,
ਰੰਬੇ ਕਾਰਜ ਮਹਾਰਾਜ ਸਵਾਰਦਾ ਵਾ।
ਸਵਾਰਨੇ ਤੇ ਮਹਾਰਾਜ ਨੇ ਹੀ ਆ, ਪਰ ਬੱਚੇ ਨੂੰ ਵੀ ਥੋੜੀ ਜਿਹੀ ਲਗਨ ਹੋਣੀ ਚਾਹੀਦੀ ਹੈ।
ਹਾਂ ਹਾਂ,
ਉਹਨੇ ਇੱਕੋ ਰੱਟ ਲਾਈ ਆ, ਮੈਂ ਆ ਜਾਣਾ, ਮੈਂ ਬਿਮਾਰ ਆ।
ਉਹਨੂੰ ਦਲੇਰੀ ਦਓ, ਹੌਸਲਾ ਨਾ ਉਹਦਾ ਹਾਰਨ ਦਓ, ਹੌਸਲਾ ਨਾ ਹਾਰਿਓ।
ਵੇਖ ਮੰਮੀ, ਉਹ ਕਿੱਦਾਂ ਡਏ ਤਾਇਆ ਤਾਈ ਢੇਰੀ ਹੋਣ, ਫੋਨ ਕਰਨ ਡਏ ਆ ਵੀ ਨਹੀਂ ਆਉਣਾ ਪੁੱਤ, ਨਹੀਂ ਆਉਣਾ।
ਆਹੋ, ਉਹ ਤੇ ਕਰਦੇ ਆ। ਹਾਂ ਹਾਂ,
ਅਗਲੇ ਦਾ ਹੁਣ ਫੋਨ ਆਇਆ, ਫੇਰ ਉਹ ਪਰੇਸ਼ਾਨੀ ਮਨ ਤੇ, ਪੈਸੇ ਪਾਓ।
ਤੂੰ ਹੱਸ ਹੱਸ ਕੇ ਹੱਸ ਹੱਸ ਕੇ ਗੱਲਾਂ ਕਰਿਆ ਕਰ ਮੁੰਡੇ ਨੂੰ, ਦੇ ਪੁੱਤ ਕੋਈ ਗੱਲ ਨਹੀਂ, ਤਗੜਾ ਹੋ ਤੂੰ।
ਕੀ ਹੌਸਲਾ ਦੇਵਾਂ ਬੀਜੀ ਉਹਨੂੰ ਮੈਂ? ਜਦੋਂ ਨੂੰ ਮੈਂ ਥੋੜੀ ਜਿਹੀ ਹੁੰਨੀ ਆ ਵੀ ਚੱਲ ਰਵਾਨਗੀ ਜੀ ਆਉਂਦੀ ਆ, ਉਦੋਂ ਨੂੰ ਉਹ ਇਦਾਂ ਦਾ ਫੋਨ ਕਰ ਦਿੰਦਾ ਵੀ ਲੱਕ ਹੀ ਟੁੱਟ ਜਾਂਦਾ। ਕਿਤੇ ਰੋਟੀ ਪਾਣੀ ਵੱਲ ਹੋਣ ਨੂੰ ਜੀ ਨਹੀਂ ਕਰਦਾ, ਰੋਟੀ ਮੂੰਹ 'ਚ ਪਾਉਣ ਨੂੰ ਜੀ ਨਹੀਂ ਕਰਨ ਡਿਆ। ਕੀ ਕਰੀਏ, ਕਾਹਦੀਆਂ ਦਲੇਰੀਆਂ ਦਈਏ,
ਦੂਸਰੀ ਗੱਲ ਮੇਰੀ ਸੁਣ, ਦੋ ਤਿੰਨ ਮਹੀਨੇ ਉਹਨੂੰ ਔਕੜ ਆਉਣੀ ਆ, ਜਦੋਂ ਡਾਲਰ ਆਉਣ ਡੈ ਪਏ ਨਾ, ਮੁੰਡੇ ਨੇ ਆਪੇ ਛਾਲਾਂ ਮਾਰਨੀਆਂ। ਅਜੇ ਉਹ ਹਾਂ ਹਾਂ ਆਹੋ,
ਆ ਮਾਤਾ ਤੂੰ ਤੇ ਕਿੰਨੀ ਸਾਲਾਂ ਮਾਰਨੀਆਂ, ਮੈਂ ਕਿੱਥੋਂ ਚੁੱਕ ਚੁੱਕ ਪੈਸੇ ਪਾਈ ਜਾਵਾਂ ਉਹਨੂੰ?
ਕਿੱਥੋਂ ਪਾਈਏ ਪੈਸੇ ਵੀ ਦੱਸ।
ਇੱਕ ਵਾਰ ਪਾ ਲਓ, ਦੋ ਵਾਰ ਪਾ ਲਓ, ਤੇ ਆਪੇ ਕੰਮ ਬਣ ਹੀ ਜਾਣਾ ਵਾ, ਤੇ ਲੱਥ ਜਾਣਗੇ ਆਪੇ।
ਉਹ ਲੋਕ ਤੇ ਘਰ ਆਉਣ ਲੱਗ ਪਏ ਜਿਨ੍ਹਾਂ ਦੇ ਹੋਰ ਦੇਣੇ ਮੈਂ, ਉਹ ਮੈਨੂੰ ਆਵਾਜ਼ਾਂ ਮਾਰਦੇ ਕਿੱਦਾਂ।
ਆਉ- ਆਉਂਦੇ ਰਹਿ ਆਉਂਦੇ ਰਹਿਣ, ਦਿੱਤੇ ਜਾਣਗੇ, ਆਖੀ ਭਰਾਵਾ ਦੇ ਦਾਂਗੇ।
ਮਾਤਾ ਮੇਰੀ ਸੁਣ ਗੱਲ, ਮੇਰਾ ਤੇ ਜੀ ਕਰਦਾ ਦੋ ਤਿੰਨ ਕਨਾਲਾਂ ਦਾ ਬੈ ਕਰਕੇ ਨਾ ਲੋਕਾਂ ਦੇ ਪੈਸੇ ਵੀ ਲਾ ਦਈਏ, ਤੇ ਜੇ ਉਹਦਾ ਨਹੀਂ ਦਿਲ ਲੱਗਦਾ ਉੱਥੇ ਤੇ ਉਹਨੂੰ ਮੰਗਾ ਲਈਏ, ਅੱਧੀ ਰੋਟੀ ਖਾ ਲਾਂਗੇ, ਕੋਈ ਗੱਲ ਨਹੀਂ। ਧੀਆਂ ਪੁੱਤ ਦੇ ਦੁੱਖ ਵੇਖੇ ਨਹੀਂ ਜਾਂਦੇ।
ਵੇਖ ਗੱਲ ਸੁਣ ਮੇਰੀ, ਜ਼ਮੀਨ ਦਾ ਨਾਂ ਨਾ ਲਈ, ਜ਼ਮੀਨ ਇੱਕ ਵਾਰ ਚਲ ਜਾਏ ਮੁੜ ਕੇ ਹੱਥ ਨਹੀਂ ਆਉਂਦੀ। ਵੇਖ, ਜਿਹੜੀ ਗੱਲ ਤੂੰ ਕਹਿਣ ਡਿਆ ਵਾ ਉਹਦੇ 'ਚ ਹਾਰੇ ਦਾ ਨਿਆਂ ਵਾ, ਤੇ ਤੁਸੀਂ ਕੋਸ਼ਿਸ਼ ਤੇ ਕਰੋ। ਜੇ ਤੁਹਾਂ ਮੁੰਡੇ ਨੂੰ ਇਹ ਗੱਲ ਕਹਿਤੀ ਨਾ, ਉਹਨੇ ਆਉਣ ਨੂੰ ਛਾਲਾਂ ਮਾਰਨੀਆਂ ਪਿੰਡ, ਤੇ ਇਹ ਗੱਲ ਮੁੜ ਕੇ ਨਾ ਆਖੀ।
ਗੱਲ ਜੋਬਨ, ਗੱਲ ਬੀਜੀ ਦੀ ਵੀ ਸਹੀ ਆ। ਜੇ ਕਿਤੇ ਉਹਨੂੰ ਇੰਨੀ ਗੱਲ ਦਾ ਪਤਾ ਲੱਗ ਗਿਆ ਨਾ ਪਿਓ ਮੇਰੇ ਨੇ ਬੈ ਕਰਤੀ ਆ, ਉਹਨੇ ਕਹਿਣਾ ਚੱਲ ਮਨਾ ਚੁੱਕ ਡੰਡੀ ਬਿਸਤਰਾ ਤੇ ਤੁਰੋ ਪਿੰਡ ਨੂੰ। ਫਿਰ ਬੱਚੇ ਦਾ ਧਿਆਨ ਹੋ ਜਾਂਦਾ ਵਾ ਵੀ ਮਾਪੇ ਮੇਰੇ ਸਾਧ ਹੀ ਦੇਣ ਡਏ ਪਿੱਛੇ ਵੀ ਆ ਜਾ, ਆਹ ਕੰਮ ਨਾ ਕਰੋ।